ਹੈਲੋ, ਸਤਿ ਸ਼੍ਰੀ ਅਕਾਲ ਫਰੈਂਡਸ। ਅੱਜ ਆਪਾਂ ਆਲੂ ਗੋਭੀ ਦੀ ਸਬਜ਼ੀ ਬਣਾਉਣ ਲੱਗੇ ਆ ਦੇਸੀ ਸਟਾਈਲ। ਤੇ ਦੋ ਫੁੱਲ ਗੋਭੀ ਦੇ ਲਏ ਆ, ਦੋ ਆਲੂ ਲਏ ਆਪਾਂ ਫਰੈਂਡਸ, ਤੇ ਦੋ ਚੌਪ ਕੀਤੇ ਹੋਏ ਪਿਆਜ਼, ਜਿੰਜਰ ਗਾਰਲਿਕ, ਤੁਸੀਂ ਚਾਹੋ ਤਾਂ ਪੇਸਟ ਵੀ ਯੂਜ਼ ਕਰ ਸਕਦੇ ਹੋ। ਇੱਕ ਟਮਾਟਰ ਲਿਆ ਵਾ ਬਰੀਕ ਕੱਟਿਆ ਹੋਇਆ, ਤੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਲਈਆਂ ਨੇ। ਹੁਣ ਆਪਾਂ ਥੋੜੀ ਕੁ ਵਿੱਚ ਹਿੰਗ ਪਾ ਦਾਂਗੇ, ਇੱਕ ਚਮਚਾ ਜੀਰੇ ਦਾ। ਇਹਨਾਂ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਭੁੰਨ ਲੈਣਾ ਵਾ। ਇਸ ਤੋਂ ਬਾਅਦ ਆਪਾਂ ਚੌਪ ਕੀਤੇ ਹੋਏ ਅਨੀਅਨ ਪਾਣੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਪਿਆਜ਼ ਜਦੋਂ ਹਲਕੇ ਜਿਹੇ ਗੋਲਡਨ ਹੋ ਗਏ ਤਾਂ ਉਹਦੇ ਵਿੱਚ ਆਪਾਂ ਚੌਪ ਕੀਤਾ ਹੋਇਆ ਜਿੰਜਰ ਗਾਰਲਿਕ ਪਾ ਲਾਂਗੇ, ਨਾਲ ਹੀ ਹਰੀਆਂ ਮਿਰਚਾਂ ਐਡ ਕਰ ਦਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜਦੋਂ ਪਿਆਜ਼ ਥੋੜੇ ਕੁ ਭੁੰਨ ਹੋ ਜਾਣ ਤਾਂ ਆਪਾਂ ਇਹਦੇ ਵਿੱਚ ਟਮਾਟਰ ਐਡ ਕਰ ਦਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਆਪਾਂ ਲੂਣ ਪਾਵਾਂਗੇ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਲੂਣ ਪਾ ਸਕਦੇ ਹੋ। ਲੂਣ ਇਸ ਲਈ ਪਾਇਆ ਕਿ ਟਮਾਟਰ ਇਹਦੇ ਨਾਲ ਜਲਦੀ ਸੌਫਟ ਹੋ ਜਾਂਦੇ ਨੇ। ਤੁਸੀਂ ਚਾਹੋ ਤਾਂ ਇਹ ਆਲੂ ਗੋਭੀ ਦੀ ਸਬਜ਼ੀ ਕੜਾਹੀ ਵਿੱਚ ਵੀ ਬਣਾ ਸਕਦੇ ਹੋ, ਪਰ ਅਸੀਂ ਕੁੱਕਰ 'ਚ ਬਣਾਉਂਦੇ ਹਾਂ ਕਿਉਂਕਿ ਜਲਦੀ ਬਣ ਜਾਣੀ ਹੈ, ਕੁੱਕਰ 'ਚ ਜਲਦੀ ਬਣ ਜਾਂਦੀ ਸਬਜ਼ੀ। ਹੁਣ ਆਪਣੀ ਆਲੂ ਗੋਭੀ ਚੰਗੀ ਤਰ੍ਹਾਂ ਮਿਕਸ ਹੋ ਗਈ ਆ। ਹੁਣ ਆਪਾਂ ਕੁੱਕਰ ਦਾ ਢੱਕਣ ਲਗਾ ਦਾਂਗੇ। ਇਹਨੂੰ ਇੱਕ ਤੋਂ ਅੱਧੀ ਸੀਟੀ ਹੋਣ ਤੱਕ ਸਬਜ਼ੀ ਨੂੰ ਪਕਾ ਲਾਂਗੇ। ਆਪਣੀ ਗੋਭੀ ਬਣ ਕੇ ਤਿਆਰ ਹੋ ਗਈ ਦੇਸੀ ਸਟਾਈਲ ਦੇ ਵਿੱਚ।
ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੁਸੀਂ ਦੇਖ ਸਕਦੇ ਹੋ, ਸਬਜ਼ੀ ਬਿਲਕੁਲ ਸੌਫਟ ਬਣੀ ਹੈ। ਹੁਣ ਆਪਾਂ ਇਹਦੇ ਵਿੱਚ ਧਨੀਆ ਪਾ ਦਾਂਗੇ, ਇਹਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਆਪਣੀ ਆਲੂ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੈ। ਤੁਸੀਂ ਵੀ ਇਹ ਸਬਜ਼ੀ ਆਪਣੇ ਘਰ ਵਿੱਚ ਬਣਾ ਕੇ ਜ਼ਰੂਰ ਦੇਖਿਓ, ਬਹੁਤ ਸਵਾਦ ਬਣਦੀ ਹੈ ਦੇਸੀ ਸਟਾਈਲ। ਐਦਾਂ ਦੀਆਂ ਹੋਰ ਰੈਸਪੀਆਂ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। Thank you.